2027 ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਕਮਰ ਕੱਸ ਲਈ ਗਈ ਆ, ਉੱਥੇ ਹੀ ਸੱਤਾ ਧਿਰ ਪਾਰਟੀ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਵਰਕਰਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਦੇ ਦਿੱਤੀਆਂ। ਗੱਲ ਪਟਿਆਲਾ ਦੀ ਜੇਕਰ ਕੀਤੀ ਜਾਵੇ, ਪਟਿਆਲਾ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਤੇਜਿੰਦਰ ਮਹਿਤਾ ਨੂੰ ਇੱਕ ਵੱਡੀ ਜ਼ਿੰਮੇਵਾਰੀ ਦੇ ਨਾਲ ਨਿਵਾਜਿਆ ਤੇ ਇਸ ਜ਼ਿੰਮੇਵਾਰੀ ਮਿਲਣ ਤੋਂ ਬਾਅਦ ਤੇਜਿੰਦਰ ਮਹਿਤਾ ਦੇ ਵੱਲੋਂ ਕਿਹਾ ਗਿਆ, ਅਸੀਂ ਰਲ ਮਿਲ ਕੇ ਪਟਿਆਲੇ ਦਾ ਵਿਕਾਸ ਕਰਾਂਗੇ। ਦਰਅਸਲ ਤੇਜਿੰਦਰ ਮਹਿਤਾ ਨੂੰ ਪਟਿਆਲਾ ਦੇ ਪਹਿਲਾਂ ਹੀ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ ਸੀ ਤੇ ਹੁਣ ਪਲਾਨਿੰਗ ਬੋਰਡ ਦੇ ਚੇਅਰਮੈਨ ਲਗਾ ਦਿੱਤਾ ਗਿਆ। ਤਾਂ ਇਸ ਵੱਡੀ ਨਿਯੁਕਤੀ ਤੋਂ ਬਾਅਦ, ਵੱਡੇ ਅਹੁਦੇ ਤੋਂ ਬਾਅਦ ਤੇਜਿੰਦਰ ਮਹਿਤਾ ਤੇ ਉਹਨਾਂ ਦੇ ਸਾਥੀਆਂ ਦੇ ਵਿਚਾਲੇ ਕਾਫੀ ਜ਼ਿਆਦਾ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਆ। ਕੀ ਕੁਝ ਕਹਿ ਰਹੇ ਨੇ ਇਹ ਵੱਡੀ ਨਿਯੁਕਤੀ ਹੋਣ ਤੋਂ ਬਾਅਦ, ਤੁਹਾਨੂੰ ਤੇਜਿੰਦਰ ਮਹਿਤਾ ਦੀ ਜ਼ੁਬਾਨੀ ਸੁਣਾਉਂਦੇ ਆ। ਸਾਡੇ ਸਹਿਯੋਗੀ ਅੰਗਰੇਜ਼ ਸਿੰਘ ਦੇ ਵੱਲੋਂ ਗੱਲਬਾਤ ਕੀਤੀ ਹੈ।
ਤੁਹਾਨੂੰ ਪਲਾਨਿੰਗ ਬੋਰਡ ਦਾ ਜ਼ਿਲ੍ਹਾ ਚੇਅਰਮੈਨ ਲਾਇਆ ਗਿਆ ਆਮ ਆਦਮੀ ਪਾਰਟੀ, ਕਿਵੇਂ ਦੇਖਦੇ ਹੋ?
ਜੀ, ਇੱਕ ਆਮ ਵਰਕਰ ਵਾਸਤੇ ਤਾਂ ਬਹੁਤ ਵੱਡੀ ਅਚੀਵਮੈਂਟ ਹੈ ਜੀ ਇਹ। ਵੈਸੇ ਹੀ ਪਾਰਟੀ ਨੇ ਅੱਜ ਤੱਕ ਬਹੁਤ ਜਿਹੜਾ ਮਾਣ ਵਧਾਇਆ ਮੇਰਾ ਕਿ ਤਿੰਨ ਵਾਰ ਮੈਨੂੰ ਲਗਾਤਾਰ ਜਿਹੜਾ ਜ਼ਿਲ੍ਹਾ ਪ੍ਰਧਾਨ ਪਟਿਆਲਾ ਦਾ ਮੈਨੂੰ ਨੋਮੀਨੇਟ ਕੀਤਾ। ਸੋ ਅੱਜ ਵੀ ਜਿਹੜਾ ਮੈਨੂੰ ਚੇਅਰਮੈਨ ਪਲਾਨਿੰਗ ਬੋਰਡ ਲਗਾਇਆ ਜੀ, ਫਿਰ ਤਾਂ ਸਵਾਇਆ ਜਿਹੜਾ ਮਾਣ ਮੇਰਾ ਵਧਿਆ ਜੀ। ਸੋ ਮੈਂ ਧੰਨਵਾਦ ਕਰਦਾ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਦੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਜੀ ਅਤੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਕਿ ਇੱਕ ਨਿਮਾਣੇ ਜਿਹੇ ਵਰਕਰ ਨੂੰ ਬਹੁਤ ਵੱਡਾ ਮਾਣ ਜਿਹੜੇ ਦੇ ਕੇ ਉਹਨਾਂ ਨੇ ਬਹੁਤ ਜਿਹੜਾ ਮਾਣ ਵਧਾਇਆ ਜੀ।
ਆਪਾਂ ਜੇ ਗੱਲ ਕਰੀਏ ਵਰਕਰਾਂ ਦੀ ਗੱਲ ਕਰੀਏ, ਵਰਕਰ ਕਈ ਨਾਰਾਜ਼ ਹੋਣ ਤੋਂ ਬਾਅਦ ਉਹਨਾਂ ਨੇ ਦਿੱਲੀ ਵਾਲੇ ਭਜਾਓ ਤੇ ਪੰਜਾਬ ਬਚਾਓ ਦੀ ਮੁਹਿੰਮ ਚਲਾਈ ਸੀ। ਉਸ ਨੂੰ ਲੈ ਕੇ ਹੁਣ ਜਿਹੜੇ ਪੰਜਾਬ 'ਚ ਚੇਅਰਮੈਨ ਐਲਾਨੇ ਗਏ, ਉਹਨਾਂ ਨੂੰ ਦੇਖ ਕੇ ਐਲਾਨੀਆਂ ਗਈਆਂ?
ਮੈਂ ਇਹਦੇ ਵਿੱਚ ਹਰਮਨ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਨਾ ਰਾਜਨੀਤੀ ਵੈਸੇ ਵੀ ਜਦੋਂ ਪਾਰਟੀ ਦੇ ਵਿੱਚ, ਮੈਂ ਤੁਹਾਨੂੰ ਦੱਸਿਆ ਕਿ ਰੂਲਿੰਗ ਪਾਰਟੀ ਦੇ ਵਿੱਚ ਤੁਸੀਂ ਕਿਸੇ ਵੀ ਪੁਜੀਸ਼ਨ ਦੇ ਵਿੱਚ ਹੋ, ਚਾਹੇ ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਚਾਹੇ ਤੁਸੀਂ ਸੂਬਾ ਪ੍ਰਧਾਨ ਹੋ, ਉਹ ਬਹੁਤ ਵੱਡੀ ਪੁਜੀਸ਼ਨ ਕਿਸੇ ਵੀ ਚੇਅਰਮੈਨ ਤੋਂ ਘੱਟ ਨਹੀਂ ਹੁੰਦੀ। ਸੋ ਕਈ ਲੋਕ ਸਾਡੇ ਬਹੁਤ ਜਜ਼ਬਾਤੀ ਵੀ ਨੇ। ਰਾਜਨੀਤੀ ਦੇ ਵਿੱਚ ਸਬਰ ਵੀ ਬਹੁਤ ਵੱਡੀ ਇੱਕ ਜਿਹੜੀ ਜ਼ਰੂਰਤ ਹੁੰਦੀ ਹੈ। ਸੋ ਸਬਰ ਰੱਖਿਆ ਸਭ ਕੁਝ ਮਿਲ ਜਾਂਦਾ ਹੁੰਦਾ ਅਤੇ ਰਾਜਨੀਤੀ ਦੇ ਵਿੱਚ ਜਦੋਂ ਤੁਸੀਂ ਓਵਰ ਐਕਸਾਈਟਡ ਜਾਂ ਤੁਸੀਂ ਕਾਹਲੇ ਪੈ ਜਾਂਦੇ ਹੋ, ਫਿਰ ਤੁਹਾਡੇ ਜਿਹੜੇ ਨੁਕਸਾਨ ਵੀ ਹੋ ਜਾਂਦੇ ਹੁੰਦੇ ਨੇ। ਸੋ ਕਈ ਜਣਿਆਂ ਨੇ ਆਪਣੇ ਵੱਡੇ ਨੁਕਸਾਨ ਵੀ ਕਰਾ ਲਏ ਨੇ। ਕਿਉਂ ਮੈਨੂੰ ਲੱਗਦਾ ਕਿ ਮੇਰੇ ਤੋਂ ਪਹਿਲਾਂ ਸ਼ਾਇਦ ਉਹਨਾਂ ਦਾ ਮਾਣ ਸਤਿਕਾਰ ਜਿਹੜਾ ਉਹਨਾਂ ਨੂੰ ਜਿਹੜਾ ਬਣਦਾ ਸੀ, ਉਹ ਮਿਲ ਵੀ ਜਾਣਾ ਸੀ। ਸੋ ਕਈਆਂ ਨੂੰ ਜਿਹੜਾ ਮੈਂ ਕਹਿੰਦਾ ਕਿ ਆਪਣੀ ਮੂਰਖਤਾਈ ਵੀ ਕਹਿ ਸਕਦੇ ਹਾਂ, ਜਜ਼ਬਾਤੀਪੁਣਾ ਵੀ ਕਹਿ ਸਕਦੇ ਹਾਂ ਅਤੇ ਕਈ ਕੁਛ ਵੀ ਆ, ਕਿਸੇ ਦੀ ਗੱਲਾਂ ਦੇ ਵਿੱਚ ਆ ਕੇ ਗਲਤ ਫੈਸਲੇ ਜਿਨ੍ਹਾਂ ਨੇ ਲਿੱਤੇ ਨੇ। ਸੋ ਮੈਂ ਉਹਨਾਂ ਵਾਸਤੇ ਵੀ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਸੁਮੱਤ ਬਖਸ਼ਣ। ਸੋ ਆਮ ਆਦਮੀ ਪਾਰਟੀ ਵਰਕਰਾਂ ਦੀ ਪਾਰਟੀ ਹੈ। ਇਹ ਕੋਈ ਹਰਮਨ ਜੀ ਅੱਜ ਦੀ ਨਹੀਂ ਹੈ। ਜਦੋਂ ਆਮ ਆਦਮੀ ਪਾਰਟੀ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਲਾਉਣੇ ਸ਼ੁਰੂ ਕੀਤੇ ਸੀ, ਉਦੋਂ ਤੋਂ ਉਹ ਬਲੋਕ ਪ੍ਰਧਾਨ ਲਾਏ ਨੇ ਜਿਹੜੇ ਉਸੇ ਮੰਡੀ ਦੇ ਵਿੱਚ ਪੱਲੇਦਾਰੀ ਦਾ ਕੰਮ ਕਰ ਰਹੇ ਨੇ, ਉਸੇ ਮੰਡੀ ਦੇ ਵਿੱਚ ਫੜੀਆਂ ਲਾ ਰਹੇ ਨੇ। ਉਹੀ ਫੜੀ ਵਾਲਾ, ਉਹੀ ਪੱਲੇਦਾਰ ਜਿਹੜਾ ਅੱਜ ਤੁਸੀਂ ਦੇਖੋਗੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਲਾਏ ਨੇ। ਮੇਰਾ, ਮੇਰੇ ਮਾਂ ਪਿਓ ਦਾ, ਮੇਰੇ ਦਾਦਾ ਪੜਦਾਦਾ ਦਾ ਪਿਛੋਕੜ, ਮੇਰੇ ਨਾਨਕਿਆਂ ਦੇ ਵਿੱਚ ਕਿਸੇ ਦਾ ਵੀ ਰਾਜਨੀਤੀ ਦੇ ਨਾਲ ਕੋਈ ਸੰਬੰਧ ਨਹੀਂ ਸੀ, ਨਾ ਕੋਈ ਪੰਚ, ਨਾ ਕੋਈ ਸਰਪੰਚ, ਨਾ ਕੋਈ MC। ਸਾਨੂੰ ਦੇਖੋ ਜੀ, MC ਵੀ ਬਣਾ ਤੇ ਆ, ਮੈਨੂੰ ਜੀ ਡਾਇਰੈਕਟਰ ਪੰਜਾਬ ਇੰਡਸਟਰੀਅਲ ਕਾਰਪੋਰੇਸ਼ਨ ਦਾ ਡਾਇਰੈਕਟਰ ਵੀ ਲਗਾ ਤੇ ਆ, ਮੈਨੂੰ ਅੱਜ ਤੁਸੀਂ ਦੇਖੋ ਪਲਾਨਿੰਗ ਬੋਰਡ ਦਾ ਚੇਅਰਮੈਨ ਵੀ ਲਗਾ ਤੇ ਆ। ਸੋ ਇੰਨੀ ਵਾਰ ਪਾਰਟੀ ਨੇ ਮਾਣ ਬਖਸ਼ਿਆ, ਤਿੰਨ ਵਾਰ ਜ਼ਿਲ੍ਹਾ ਪ੍ਰਧਾਨ ਬਣਾ ਤੇ ਆ। ਸੋ ਇਸ ਤੋਂ ਵੱਧ ਤੁਸੀਂ ਉਮੀਦ ਕੀ ਕਰਦੇ ਹੋ? ਇੱਕੋ ਦਮ ਸਭ ਕੁਝ ਨਹੀਂ ਮਿਲ ਜਾਇਆ ਕਰਦਾ ਹੁੰਦਾ। ਸਬਰ ਜਿਹੜਾ ਹੈ ਅਤੇ ਤੁਹਾਨੂੰ ਆਪਣੀ ਪਾਰਟੀ ਦੀ ਚੜ੍ਹਦੀ ਕਲਾ ਤੁਹਾਨੂੰ ਹਮੇਸ਼ਾ ਜਿਹੜੀ ਉਹ ਮੰਗਦੇ ਰਹਿਣਾ ਚਾਹੀਦਾ। ਸੋ ਅਕਾਲੀ ਦਲ ਦਾ ਤੁਸੀਂ ਅੱਜ ਹਾਲ ਦੇਖ ਲਓ ਕਿ ਅੱਜ ਕਿਹੜੇ ਹਾਲਾਤਾਂ ਦੇ ਵਿੱਚ, ਕਾਂਗਰਸ ਦਾ ਹਾਲ ਤੁਸੀਂ ਦੇਖ ਲਓ। ਜਦੋਂ ਤੁਸੀਂ ਇਹ ਪਰਿਵਾਰਵਾਦ ਦੇ ਵਿੱਚ ਪੈ ਜਾਂਦੇ ਹੋ, ਅਕਾਲੀ ਦਲ ਅਤੇ ਕਾਂਗਰਸ ਦੇ ਪਤਨ ਦਾ ਕਾਰਨ ਇਹੀ ਹੈ ਕਿ ਇਹਨਾਂ ਨੇ ਜਿਹੜਾ ਪਰਿਵਾਰਵਾਦ ਨੂੰ ਜਿਹੜਾ ਚੁਣਿਆ, ਆਮ ਵਰਕਰ ਨੂੰ ਨਹੀਂ ਚੁਣਿਆ। ਆਮ ਆਦਮੀ ਪਾਰਟੀ ਦਾ ਸਕਸੈਸ ਰੇਟ ਅੱਜ ਪੂਰੇ ਦੇਸ਼ 'ਚ ਸਭ ਤੋਂ ਜ਼ਿਆਦਾ ਇਸ ਕਰਕੇ ਹੈ ਕਿਉਂਕਿ ਆਮ ਆਦਮੀ ਪਾਰਟੀ ਆਪਣੇ ਵਰਕਰ ਨੂੰ ਚੁਣਦੀ ਹੈ, ਕਿਸੇ ਦੇ ਧੀ ਪੁੱਤਰ ਨੂੰ ਨਹੀਂ ਚੁਣਦੀ, ਕਿਸੇ ਦੇ ਚਾਚੇ ਮਾਮੇ ਨੂੰ ਨਹੀਂ ਚੁਣਦੀ। ਸੋ ਇੱਥੇ ਆਮ ਵਰਕਰ ਦੀ ਜਿਹੜਾ ਬੰਦਾ ਕੰਮ ਕਰੂਗਾ ਉਹ ਹੱਕਦਾਰ ਹੈ ਅਤੇ ਪਾਰਟੀ ਉਹਦਾ ਹੱਕ ਵੀ ਨਹੀਂ ਰੱਖਦੀ।
ਅੱਜ ਆਪਾਂ ਪਲਾਨਿੰਗ ਦੀ ਗੱਲ ਕਰੀਏ, ਪਲਾਨਿੰਗ ਬੋਰਡ ਦੇ ਚੇਅਰਮੈਨ ਲਾਇਆ ਗਿਆ, ਜ਼ਿਲ੍ਹੇ ਪਟਿਆਲੇ ਵਾਸਤੇ ਕਿਹੜਾ ਹੁਣ ਕੰਮ ਕਰਨ ਦੀ ਤਿਆਰੀ ਕਰ ਰਹੇ?
ਦੇਖੋ ਹਰਮਨ ਜੀ, ਮੈਂ ਇਸ ਕੰਮ ਵਾਸਤੇ ਨਵਾਂ, ਮੇਰੇ ਤੋਂ ਪਹਿਲਾਂ ਚੇਅਰਮੈਨ ਰਹਿ ਚੁੱਕੇ ਨੇ, ਉਹ ਵੀ ਕਾਫੀ ਮਿਹਨਤੀ ਸਾਡੇ ਭਰਾ, ਉਹਨਾਂ ਨੇ ਬਹੁਤ ਚੰਗੇ ਕੰਮ ਸੁਚੱਜੇ ਢੰਗ ਨਾਲ ਮੈਂ ਸਮਝਦਾ ਕਿ ਕੀਤੇ ਹੋਣਗੇ। ਜਦੋਂ ਉੱਥੇ ਜਾ ਕੇ ਚਾਰਜ ਸਾਂਭਾਂਗੇ ਤਾਂ ਪਤਾ ਲੱਗੂਗਾ। ਸੋ ਉਹਨਾਂ ਦੀ ਵੀ ਗਾਈਡੈਂਸ ਲਵਾਂਗੇ, ਆਪਣੇ ਪੁਰਾਣੇ ਜਿਹੜੇ ਹੋਰ ਸਾਥੀ ਨੇ, ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਦੀ ਵੀ ਅਸੀਂ ਰਾਏ ਲਵਾਂਗੇ, ਮਸ਼ਵਰੇ ਕਰਾਂਗੇ ਕਿ ਕਿੱਦਾਂ ਆਪਾਂ ਜਿਹੜਾ ਡਿਵੈਲਪਮੈਂਟ ਬੋਰਡ ਜਿਹੜਾ ਹੈਗਾ, ਪਲਾਨਿੰਗ ਬੋਰਡ ਹੈਗਾ, ਇਹਨੂੰ ਕਿਵੇਂ ਚਲਾਉਣਾ। ਸੋ ਪਟਿਆਲੇ ਜ਼ਿਲ੍ਹੇ ਨੂੰ ਤਰੱਕੀ ਦੀ ਰਾਹਾਂ 'ਤੇ ਜਿਹੜਾ ਅਸੀਂ ਰਲ ਮਿਲ ਕੇ ਸਾਰੇ MLA ਸਾਹਿਬ, ਮੰਤਰੀ ਸਾਹਿਬਾਨ, ਚੇਅਰਮੈਨ ਸਾਹਿਬਾਨ, ਸਾਰੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਸੀਂ ਉਹ ਟੀਮ ਦਾ ਹਿੱਸਾ ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਜਾ ਰਹੇ ਨੇ ਅਤੇ ਰੰਗਲਾ ਪੰਜਾਬ ਦੇਖਣ ਵਾਸਤੇ ਔਰ ਬਣਾਉਣ ਵਾਸਤੇ ਅਸੀਂ ਸਾਰੇ ਪੱਬਾਂ ਭਾਰ ਤਿਆਰ ਬੈਠੇ ਹਾਂ। Thank you.
ਤਾਂ ਤੁਸੀਂ ਸੁਣਿਆ, ਤੇਜਿੰਦਰ ਮਹਿਤਾ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਮਿਲਣ ਤੋਂ ਬਾਅਦ ਇਹ ਗੱਲ ਕਹੀ ਗਈ ਆ ਕਿ ਅਸੀਂ ਰਲ ਮਿਲ ਕੇ ਸ਼ਹਿਰ ਦਾ ਵਿਕਾਸ ਕਰਾਂਗੇ। ਪਲਾਨਿੰਗ ਬੋਰਡ ਦੇ ਚੇਅਰਮੈਨ ਨਿਯੁਕਤ ਕਰ ਦਿੱਤਾ ਗਿਆ ਤੇਜਿੰਦਰ ਮਹਿਤਾ ਨੂੰ। ਇਸ ਤੋਂ ਇਲਾਵਾ ਹੋਰ ਵੀ ਵਰਕਰਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਦੇ ਦਿੱਤੀਆਂ, ਜਿਨ੍ਹਾਂ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਸਾਨੂੰ ਤਾਂ ਉਮੀਦ ਨਹੀਂ ਸੀ, ਜੇਕਰ ਕੋਈ ਹੋਰ ਪਾਰਟੀ ਦੇ ਵਿੱਚ ਹੁੰਦੇ ਤਾਂ ਉਹ ਪਾਰਟੀਆਂ ਵਰਕਰਾਂ ਨੂੰ ਅੱਗੇ ਨਹੀਂ ਆਉਣ ਦਿੰਦੀਆਂ, ਸਿਰਫ ਦਰੀਆਂ ਝਾੜਨ ਤੱਕ ਰੱਖਦੀਆਂ ਨੇ, ਪਰ ਆਮ ਆਦਮੀ ਪਾਰਟੀ ਦੇ ਵੱਲੋਂ ਸਾਨੂੰ ਕਿੱਥੇ ਤੱਕ ਪਹੁੰਚਾ ਦਿੱਤਾ। ਅਸੀਂ ਤਹਿ ਦਿਲੋਂ ਧੰਨਵਾਦ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਕਰਦੇ ਹਾਂ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਕਰਦੇ ਹਾਂ, ਪੂਰੀ ਲੀਡਰਸ਼ਿਪ ਦਾ ਧੰਨਵਾਦ ਅਸੀਂ ਕਰਦੇ ਹਾਂ, ਦਿਲੋਂ ਧੰਨਵਾਦ ਕਰਦੇ ਹਾਂ ਤੇ ਅਸੀਂ ਇਹ ਜ਼ਿੰਮੇਵਾਰੀ ਨੂੰ ਤਨਦੇਹੀ ਦੇ ਨਾਲ ਨਿਭਾਵਾਂਗੇ। ਤਾਂ ਵੱਡੀਆਂ ਜ਼ਿੰਮੇਵਾਰੀਆਂ ਦੇ ਦਿੱਤੀਆਂ ਨੇ, ਤਾਂ ਆਖਰ ਹੁਣ ਜ਼ਿੰਮੇਵਾਰੀਆਂ ਮਿਲਣ ਤੋਂ ਬਾਅਦ ਜ਼ਿੰਮੇਵਾਰੀ ਨੂੰ ਕਿਸ ਤਰੀਕੇ ਨਾਲ ਨਿਭਾਉਂਦੇ ਨੇ, ਆਉਣ ਵਾਲਾ ਸਮਾਂ ਦੱਸੇਗਾ।